ਸਰ, ਅੱਜ ਦਾ ਕੀ ਮੋਟਿਵ ਸੀ ਕਰਨ ਦਾ ਪ੍ਰੋਗਰਾਮ ਜੀ?
ਅੱਜ ਹੀ ਵਰਲਡ ਡਰੱਗ ਡੇ ਹੈ।
ਜੀ।
ਵਰਲਡ ਐਂਟੀ ਡਰੱਗ ਡੇ।
ਜੀ।
ਉਹਦੇ ਤਹਿਤ ਇੱਕ ਸਰਕਾਰ, ਪੰਜਾਬ ਸਰਕਾਰ ਵੱਲੋਂ ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਹੈ, ਉਹਨਾਂ ਦੇ ਅਨੁਸਾਰ ਅਸੀਂ ਮੀਟਿੰਗਸ ਆਰਗੇਨਾਈਜ਼ ਕਰ ਰਹੇ ਹਾਂ ਆਪਣੇ ਏਰੀਆ ਦੇ ਵਿੱਚ ਔਰ ਲੋਕਾਂ ਨਾਲ ਇੰਟਰੈਕਸ਼ਨ ਕਰ ਰਹੇ ਹਾਂ ਤੇ ਡਰੱਗਸ ਬਾਰੇ, ਉਹਨਾਂ ਦੇ ਚੰਗੇ ਮਾੜੇ ਪ੍ਰਭਾਵ ਬਾਰੇ ਦੱਸ ਰਹੇ ਹਾਂ ਤੇ ਜਿਹੜੇ ਵੇਚਣ ਵਾਲੇ ਆ ਜਾਂ ਪੀਣ ਵਾਲੇ ਆ, ਉਹਨਾਂ ਬਾਰੇ ਅਸੀਂ ਇਹਨਾਂ ਨੂੰ ਨੌਲੇਜ ਦੇ ਰਹੇ ਹਾਂ ਕਿ ਜੇ ਕੋਈ ਪੀਣ ਵਾਲਾ ਹੈ ਤਾਂ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਜਮ੍ਹਾਂ ਕਰਾਵਾਂਗੇ, ਕਾਰਵਾਈ ਨਹੀਂ ਕਰਾਂਗੇ, ਪਰ ਜਿਹੜਾ ਵੇਚਣ ਵਾਲਾ ਹੈ, ਉਹ ਅਸੀਂ ਬਖਸ਼ਣਾ ਨਹੀਂ।
ਜੀ। ਠੀਕ ਹੈ ਜੀ। ਤੇ ਜੇਕਰ ਕੋਈ ਸਵੈ ਇੱਛਾ ਦੇ ਨਾਲ ਨਸ਼ਾ ਛੱਡਣਾ ਚਾਹੁੰਦਾ ਤਾਂ ਸਰਕਾਰੀ ਜਿਹੜੇ ਡੀ ਐਡਿਕਸ਼ਨ ਸੈਂਟਰ ਨੇ, ਉਹਨਾਂ ਦੇ ਵਿੱਚ ਕਿੰਨਾ ਕੁ ਖਰਚਾ ਆਉਂਦਾ ਤੇ ਕੀ ਉਹਦੇ ਲਾਭ ਨੇ ਜੀ?
ਕੋਈ ਖਰਚਾ ਨਹੀਂ ਜੀ, ਬਹੁਤ ਮਾਈਨਰ ਜਿਹਾ ਖਰਚਾ ਹੈ। ਉੱਥੇ ਜਾ ਕੇ ਅਗਰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉੱਥੇ ਕੁਆਲੀਫਾਈਡ ਡਾਕਟਰ ਨੇ, ਸਾਈਕੈਟ੍ਰਿਸਟ ਨੇ, ਜਿਹੜੇ ਕਿ ਉਹਨਾਂ ਦਾ ਪ੍ਰੋਪਰ ਧਿਆਨ ਰੱਖਦੇ ਨੇ ਤੇ ਉਹਨਾਂ ਦੇ ਕੋਰਸ ਪੂਰਾ ਹੋਣ ਤੋਂ ਬਾਅਦ ਸਰਟੀਫਿਕੇਟ ਦਿੰਦੇ ਨੇ।
ਤੇ ਉਹਦੇ ਵਿੱਚ ਕੋਈ ਪਰਚਾ ਵਗੈਰਾ ਦਰਜ ਤਾਂ ਨਹੀਂ ਹੁੰਦਾ? ਕਿਉਂਕਿ ਬਹੁਤ ਸਾਰੇ ਲੋਕ ਨੇ।
ਨਹੀਂ ਜੀ, ਨਹੀਂ ਜੀ, ਉਸ ਚੀਜ਼ ਦਾ ਕੋਈ ਪਰਚਾ ਨਹੀਂ, ਇੱਕ ਪ੍ਰੋਸੀਜਰ ਹੈ, ਉਹਦਾ ਡੋਪ ਟੈਸਟ ਕਰਵਾਉਂਦੇ ਹਾਂ ਅਸੀਂ।
ਜੀ।
ਡੋਪ ਟੈਸਟ ਕਰਵਾ ਕੇ ਜੇਕਰ ਪੋਜ਼ਿਟਿਵ ਆਉਂਦਾ ਹੈ, ਤਾਂ ਇੱਕ ਸਤਾਈ ਐਨਡੀਪੀਐਸ ਐਕਟ ਦੇ ਤਹਿਤ ਇੱਕ ਕਾਰਵਾਈ ਹੈ, ਉਹਦੇ ਤਹਿਤ ਅਸੀਂ ਉਹਨੂੰ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਡੀ ਐਡਿਕਸ਼ਨ ਸੈਂਟਰ ਜਮ੍ਹਾਂ ਕਰਾਉਂਦੇ ਹਾਂ ਚੌਂਹਠ ਦੇ ਤਹਿਤ।
ਤੇ ਹਲਕਾ ਪਾਇਲ ਦੀ ਤੁਸੀਂ ਨੁਮਾਇੰਦਗੀ ਕਰ ਰਹੇ ਹੋ ਤੇ ਅ, ਹਲਕਾ ਪਾਇਲ ਦੇ ਅਧੀਨ ਜਿੰਨੇ ਕੁ ਵੀ ਥਾਣੇ ਪੈਂਦੇ ਨੇ, ਉਹਨਾਂ 'ਚ ਕਿੰਨੇ ਕੁ ਨਸ਼ੇ ਦੇ ਕੇਸ ਘਟੇ ਨੇ ਜੀ?
ਦੇਖੋ ਜੀ, ਅੱਗੇ ਨਾਲ ਜੇ ਸੌ ਪਰਸੈਂਟ ਦੇ ਵਿੱਚ ਲਾਇਆ ਜਾਵੇ ਹਿਸਾਬ ਤਾਂ ਸਾਡਾ ਮਾਈਨਰ ਜਾਂ ਪੰਜ ਸੱਤ ਪਰਸੈਂਟ ਪੰਜ ਸੱਤ ਪਰਸੈਂਟ ਵੀ ਲਿਸਟਡ ਨੇ ਜਿਹੜੇ ਉਹ ਰਹਿ ਗਏ ਨੇ। ਦੋ ਕੁ, ਅਹ, ਜੇ ਅਸੀਂ ਅੰਦਾਜ਼ ਗਿਣਤੀ ਕਰੀਏ ਤਾਂ ਇੱਕ ਦੋ Maloud ਦੇ ਵਿੱਚ ਰਹਿ ਗਏ ਨੇ, ਪਾਇਲ ਅਸੀਂ ਜਮੀ ਸਾਫ਼ ਕਰਤਾ।
ਠੀਕ ਹੈ ਜੀ।
ਤੇ ਦੋਰਾਹੇ ਦੇ ਵਿੱਚ ਜਿਹੜੇ ਸੇ ਕੁਛ ਕੁ ਸ਼ਿਕਾਇਤਾਂ ਜੀ ਹੈਗੀਆਂ, ਇੱਕ ਦੋ ਸ਼ਿਕਾਇਤਾਂ, ਉਹ ਵੀ ਅਸੀਂ ਕਰ ਰਹੇ ਹਾਂ, ਬਹੁਤ ਮਾਈਨਰ ਜਿਹਾ ਰਹਿ ਗਿਆ।
ਤੇ ਕੀ ਸੰਦੇਸ਼ ਦੇਣਾ ਚਾਹੋਗੇ ਨਸ਼ਾ ਤਸਕਰਾਂ ਨੂੰ ਅਤੇ ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ ਨੇ ਉਹਨਾਂ ਨੂੰ ਜੀ?
ਦੇਖੋ, ਜਿਹੜਾ ਨਸ਼ਾ ਛੱਡਣਾ ਚਾਹੁੰਦਾ ਉਹ ਜੀ ਸਦਕੇ welcome ਹੈ ਸਾਡੇ ਵੱਲੋਂ। ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ ਉਹਤੇ, ਅਸੀਂ ਉਹਦੀ ਹੈਲਪ ਕਰਾਂਗੇ, ਪਰਸਨਲੀ ਹੈਲਪ ਕਰਾਂਗੇ ਔਰ ਸਮਾਜਿਕ ਤੌਰ ਤੇ ਵੀ ਹੈਲਪ ਕਰਾਂਗੇ।
ਜੀ।
ਸੈਕੰਡ, ਜਿਹੜੇ ਵੇਚਣ ਵਾਲੇ ਨੇ, ਅਸੀਂ ਉਹਨਾਂ ਨੂੰ ਬਖਸ਼ਣਾ ਨਹੀਂ ਹੈ, ਨਾ ਸਮਾਜ ਬਖਸ਼ੇ ਨਾ ਅਸੀਂ ਬਖਸ਼ੀਏ। ਖੇਡਾਂ ਵਾਸਤੇ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ, ਪਿੰਡਾਂ 'ਚ ਛਿੰਝਾਂ ਛੁੰਝਾਂ ਕਰਾਓ, ਮੇਲੇ ਮੂਲੇ ਲਵਾਓ, ਕੋਈ ਨਾ ਕੋਈ ਕੰਪੀਟੀਸ਼ਨ ਕਰਾਓ, ਚਾਹੇ ਇਕੱਠੇ ਹੋ ਕੇ ਕਬੱਡੀ ਕਰਾ ਲਓ, ਕੁਛ ਕਰਾ ਲਓ, ਕੁੜੀਆਂ ਦੀ ਕਰਾ ਲਓ। ਕੁੜੀਆਂ ਕਿਹੜੇ ਘਾਟਾਂ 'ਚ ਤੋਂ, ਕੁੜੀਆਂ ਵੀ ਬਹੁਤ ਉੱਪਰ ਜਾ ਰਹੀਆਂ ਆ। ਹੁਣੇ ਸਾਡੇ ਖੰਨੇ ਦੇ ਅ, ਕਰਮਵੀਰ ਤੂਰ ਨੇ ਡੀਐਸਪੀ, ਉਹਨਾਂ ਦੀ ਬੇਟੀ ਹੁਣੇ ਨੈਸ਼ਨਲ ਗੋਲਡ ਮੈਡਲ ਲੈ ਕੇ ਆਈ ਹੈ। ਤੁਹਾਡੇ ਵੀ ਬੱਚੇ ਲੈ ਕੇ ਆ ਆ ਸਕਦੇ ਆ। ਠੀਕ ਹੈ ਜੀ, ਵਾਹਿ ਨਹੀਂ ਤੁਹਾਡੀ ਨਿਕਲ ਰਹੀ। ਵਾਅਦਾ ਕਰੋ ਆਪਣੇ ਆਪ ਨਾਲ ਔਰ ਸਾਡੇ ਨਾਲ ਵੀ ਸਾਡਾ ਸਾਥ ਦਿਓਗੇ, ਜਿਹੜਾ ਇਹ ਡਰੱਗ ਡੇ ਹੈ ਇਹਨੂੰ ਕਾਮਯਾਬ ਬਣਾਓਗੇ। ਹਵਾ 'ਚ ਨਹੀਂ ਆ ਗਿਆ, ਮੈਂ ਮੀਟਿੰਗ ਕਰ ਲਈ, ਚਲੇ ਗਿਆ, ਇੱਧਰੋਂ ਕਰਕੇ ਇੱਧਰੋਂ ਸੁਣ ਕੇ ਭੱਜ ਕੇ ਚਲੇ ਗਏ ਸਾਰੇ, ਫੇਰ ਆਪਣੇ ਕੰਮਾਂ 'ਚ ਲੱਗੇ। ਥੋੜ੍ਹਾ ਜਿਹਾ ਆਪਣੇ ਜ਼ਮੀਰ ਨੂੰ, ਆਪਣੀ ਆਤਮਾ ਨੂੰ ਟਟੋਲੋ ਟਟੋਲੋ ਉਹਨੂੰ।